ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ Sarabjeet Kaur, ਸ਼ਾਰਦਾ ਸਰਵਹਿਤਕਾਰੀ ਸਕੂਲ, ਸੈਕਟਰ 40D, Chandigarh ਤੋਂ ਆਪ ਸਭ ਜੀ ਨਾਲ ਪਿਤਾ ਦਿਵਸ ਉੱਤੇ ਕੁਝ ਵਿਚਾਰ ਹੈ ਜਿਹੜੇ ਉਹ ਸਾਂਝੇ ਕਰਨਾ ਚਾਹੁੰਦੀ ਹਾਂ। ਪਿਤਾ ਦਿਵਸ ਸਭ ਤੋਂ ਪਹਿਲਾਂ 19 ਜੂਨ 1910 ਨੂੰ ਅਮਰੀਕਾ ਦੇ ਵਿੱਚ ਮਨਾਇਆ ਗਿਆ ਸੀ। ਇਸ ਦੀ ਸ਼ੁਰੂਆਤ ਹੈ ਜਿਹੜੀ ਉਹ 1909 ਦੇ ਵਿੱਚ ਸਨੋਰਾ ਲੂਇਸ ਨਾਮ ਦੀ ਇੱਕ ਲੜਕੀ ਨੇ ਕੀਤੀ, ਜੋ ਵਾਸ਼ਿੰਗਟਨ ਦੀ ਰਹਿਣ ਵਾਲੀ ਸੀ। ਜਦੋਂ ਉਸ ਦੀ ਉਮਰ 16 ਸਾਲ ਦੀ ਸੀ, ਉਸ ਦੀ ਮਾਤਾ ਜੀ ਉਸ ਨੂੰ ਛੱਡ ਕੇ ਚਲੀ ਗਈ। ਉਸ ਦੇ ਛੋਟੇ ਪੰਜ ਹੋਰ ਭਰਾ ਵੀ ਸਨ। ਘਰ ਦੀ ਸਾਰੀ ਜ਼ਿੰਮੇਵਾਰੀ ਤੇ ਬੱਚਿਆਂ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਪਿਤਾ ਦੇ ਸਿਰ ਆ ਗਈ। ਅਚਾਨਕ ਇੱਕ ਦਿਨ ਉਸਨੇ ਦੇਖਿਆ ਕਿ ਮਾਤਾ ਦਿਵਸ ਬੜੇ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਉਸਦੇ ਮਨ ਵਿੱਚ ਵਿਚਾਰ ਆਇਆ ਕਿ ਪਿਤਾ ਦਿਵਸ ਕਿਉਂ ਨਹੀਂ ਮਨਾਉਂਦੇ? ਇਸ ਲਈ ਉਸਨੇ ਇੱਕ ਪਟੀਸ਼ਨ ਦਾਇਰ ਕੀਤੀ। ਦੋ ਚਰਚ ਦੇ ਪਾਦਰੀਆਂ ਤੋਂ ਉਸਦੇ ਉੱਤੇ ਦਸਤਖਤ ਕਰਵਾਏ ਤੇ ਉਸ ਪਟੀਸ਼ਨ ਦੇ ਵਿੱਚ ਉਸਨੇ ਇਹ ਵੀ ਲਿਖਿਆ ਕਿ ਪਿਤਾ ਦਿਵਸ ਹਰ ਸਾਲ 19 ਜੂਨ ਨੂੰ ਮਨਾਇਆ ਜਾਣਾ ਚਾਹੀਦਾ ਹੈ, ਕਿਉਂਕਿ ਉਸਦੇ ਪਿਤਾ ਦਾ ਜਨਮ ਦਿਨ ਹੈ, ਉਹ 19 ਜੂਨ ਨੂੰ ਹੁੰਦਾ ਹੈ। ਪਹਿਲੇ ਤਾਂ ਇਹ ਪਟੀਸ਼ਨ ਰੱਦ ਹੋਈ, ਫਿਰ ਬਾਅਦ ਵਿੱਚ ਸਨੋਰਾ ਲੂਇਸ ਨੇ ਬੜੇ ਵੱਡੇ ਪੱਧਰ ਦੇ ਉੱਤੇ ਇੱਕ ਮੁਹਿੰਮ ਸ਼ੁਰੂ ਕੀਤੀ ਤੇ ਜਿਸ ਦੇ ਮੱਦੇਨਜ਼ਰ ਇਸ ਨੂੰ ਮਨਜ਼ੂਰੀ ਮਿਲ ਗਈ। 1914 ਦੇ ਵਿੱਚ ਜਦੋਂ ਮਾਤ ਦਿਵਸ ਦੇ ਉੱਤੇ ਰਾਸ਼ਟਰੀ ਛੁੱਟੀ ਦਾ ਐਲਾਨ ਹੋਇਆ ਤੇ ਉਦੋਂ ਬਹੁਤ ਸਾਰੇ ਲੋਕਾਂ ਨੇ ਸਰਕਾਰ ਨੂੰ ਲਿਖਤਾਂ ਪਾਈਆਂ ਕਿ ਪਿਤਾ ਦਿਵਸ ਉੱਤੇ ਵੀ ਰਾਸ਼ਟਰੀ ਛੁੱਟੀ ਹੈ ਜਿਹੜੀ ਉਹ ਹੋਣੀ ਚਾਹੀਦੀ ਹੈ। ਤੇ ਇਸ ਦੇ ਤਹਿਤ ਹੀ 1970 ਦੇ ਵਿੱਚ ਜਦੋਂ ਰਿਚਰਡ ਰਾਸ਼ਟਰਪਤੀ ਬਣੇ ਤੇ ਉਹਨਾਂ ਦੇ ਦਸਤਖਤ ਦੇ ਨਾਲ ਪਿਤਾ ਦਿਵਸ ਵਾਲੇ ਦਿਨ ਵੀ ਰਾਸ਼ਟਰੀ ਛੁੱਟੀ ਦਾ ਐਲਾਨ ਹੋਇਆ। ਉਂਝ ਤਾਂ ਹਰ ਇੱਕ ਦੇਸ਼ ਅਲੱਗ-ਅਲੱਗ ਤਰੀਕਾਂ ਤੇ ਪਿਤਾ ਦਿਵਸ ਮਨਾਉਂਦਾ ਹੈ, ਪਰੰਤੂ ਭਾਰਤ ਦੇ ਵਿੱਚ ਜੂਨ ਮਹੀਨੇ ਦੇ ਤੀਸਰੇ ਐਤਵਾਰ ਨੂੰ ਪਿਤਾ ਦਿਵਸ ਹੈ ਜਿਹੜਾ ਮਨਾਇਆ ਜਾਂਦਾ ਹੈ। ਵੈਸੇ ਵੀ ਸਾਡੇ ਬਜ਼ੁਰਗਾਂ ਨੇ ਸਾਨੂੰ ਬਹੁਤ ਸਾਰੇ ਮੌਕੇ, ਦਿਨ, ਤਿਉਹਾਰ ਵਿਰਾਸਤ ਦੇ ਰੂਪ ਵਿੱਚ ਦਿੱਤੇ ਹਨ, ਤਾਂ ਕਿ ਅਸੀਂ ਇਸ ਭੱਜ ਨੱਠ ਦੀ ਜ਼ਿੰਦਗੀ ਵਿੱਚ, ਆਧੁਨਿਕਤਾ ਦੇ ਦੌਰ ਵਿੱਚ ਅਤੇ ਬੇਰੁਖੀ ਦੀ ਜ਼ਿੰਦਗੀ ਦੇ ਵਿੱਚ ਕੁਝ ਦਿਨਾਂ ਦੇ ਉੱਤੇ ਆਪਸ ਦੇ ਵਿੱਚ ਪਿਆਰ ਨਾਲ ਰਹਿ ਸਕੀਏ, ਆਪਸ ਦੇ ਵਿੱਚ ਭਾਈਚਾਰਾ ਸਾਂਝਾ ਕਰ ਸਕੀਏ ਅਤੇ ਆਪਣੀਆਂ ਭਾਵਨਾਵਾਂ ਨੂੰ ਇੱਕ ਦੂਜੇ ਨਾਲ ਵੰਡ ਸਕੀਏ। ਔਰ ਇਸੀ ਦੀ ਦੇਣ ਹੈ ਕਿ ਪਿਤਾ ਦਿਵਸ ਹੈ ਜਿਹੜਾ ਇਹ ਸਾਨੂੰ ਸਨੋਰਾ ਲੂਇਸ ਦੀ ਵਜ੍ਹਾ ਨਾਲ ਮਿਲਿਆ ਹੈ। ਤੇ ਪਿਤਾ ਦਿਵਸ ਦੇ ਮੌਕੇ ਦੇ ਉੱਤੇ ਮੈਂ ਕੁਝ ਸਤਰਾਂ ਦੁਨੀਆ ਦੇ ਹਰ ਇੱਕ ਪਿਤਾ ਲਈ ਸਾਂਝੀਆਂ ਕਰਨਾ ਚਾਹੁੰਦੀ ਹਾਂ। ਮੰਨਿਆ ਮਾਂ ਬਹੁਤ ਮਹਾਨ ਹੁੰਦੀ ਹੈ, ਮੰਨਿਆ ਮਾਂ ਬਹੁਤ ਮਹਾਨ ਹੁੰਦੀ ਹੈ, ਪਰ ਬਾਪ ਕਿਉਂ ਸਿਰਫ ਵਿਚਾਰਾ ਹੁੰਦਾ ਹੈ? ਕਬੀਲਦਾਰੀ ਦੇ ਬੋਝ ਥੱਲੇ ਦੱਬਿਆ ਧਰਤੀ ਹੇਠਲਾ ਬਲਦ।
ਜੋ ਹਰ ਪ੍ਰਕਾਰ ਦੀ ਸੰਵੇਦਨਾ ਤੋਂ ਪਰੇ, ਨਿਰੋਲ ਸੰਵੇਦਨਹੀਨ, ਜਿਸ ਨੂੰ ਨਾ ਤਾਂ ਕਿਸੇ ਸ਼ਾਇਰ ਨੇ ਚੰਗਾ ਸਮਝਿਆ, ਨਾ ਚਿੱਤਰਕਾਰ ਨੇ, ਨਾ ਫਨਕਾਰ ਨੇ ਤੇ ਨਾ ਹੀ ਕਿਸੇ ਫਿਲਾਸਫਰ ਨੇ। ਕਾਗਜ਼ਾਂ ਦੇ ਵਿੱਚ ਪਿਓ ਦਾ ਨਾਮ ਜ਼ਰੂਰ ਅੱਗੇ ਆਉਂਦਾ ਹੈ, ਪਰ ਕਵਿਤਾਵਾਂ ਦੇ ਵਿੱਚ ਤਾਂ ਮਾਂ ਹੀ ਮਾਂ ਹੁੰਦੀ ਹੈ। ਉਂਝ ਇੱਕ ਸਵਾਲ ਹੈ ਕਿ ਪਿਓ ਸਾਡੀ ਸੰਵੇਦਨਾ ਦਾ ਹਿੱਸਾ ਕਿਉਂ ਨਹੀਂ ਬਣ ਸਕਿਆ? ਉਹ ਵੀ ਤਾਂ ਬੱਚਿਆਂ ਦਾ ਜਨਮਦਾਤਾ ਹੈ। ਉਹ ਆਪਣੇ ਬੱਚਿਆਂ ਲਈ ਸੋਚਦਾ ਹੈ, ਉਹਨਾਂ ਲਈ ਲੋਚਦਾ ਹੈ ਤੇ ਉਹਨਾਂ ਦੇ ਸੋਹਣੇ ਭਵਿੱਖ ਦੇ ਲਈ ਸੁੰਦਰ ਸੁਪਨੇ ਸਿਰਜਦਾ ਹੈ। ਉਹ ਸ਼ੋਲੇ ਦੀ ਤਰ੍ਹਾਂ ਧੁਖਦਾ ਹੈ, ਕੋਲੇ ਦੀ ਤਰ੍ਹਾਂ ਬਲਦਾ ਹੈ। ਤੇ ਹੋਰ ਪਿਓ ਬਾਰੇ ਕੀ ਆਖਾਂ? ਉਹ ਬਾਮਕਾਨ ਹੁੰਦਿਆਂ ਹੋਇਆਂ ਵੀ ਬੇਮਕਾਨਿਆਂ ਦੀ ਤਰ੍ਹਾਂ ਰਹਿੰਦਾ ਹੈ। ਉਹ ਬਹਾਰ ਹੁੰਦਿਆਂ ਹੋਇਆਂ ਵੀ ਬੇਆਹਾਰ ਦੀ ਤਰ੍ਹਾਂ ਰਹਿੰਦਾ ਹੈ। ਉਹ ਬਾ ਔਲਾਦ ਹੁੰਦਿਆਂ ਹੋਇਆਂ ਵੀ ਬੇ ਔਲਾਦ ਹੀ ਰਹਿੰਦਾ ਹੈ। ਇੱਥੋਂ ਤੱਕ ਕਿ ਘਰ ਦੇ ਵਿੱਚ ਹੋ ਕੇ ਵੀ ਪਰਦੇਸੀ ਜਿਹਾ ਜੀਵਨ ਬਤੀਤ ਕਰਦਾ ਹੈ। ਇੱਥੇ ਇੱਕ ਸਵਾਲ ਹੈ ਕਿ ਆਖਿਰ ਪਿਓ ਕੀ ਹੈ? ਪੈਸੇ ਪੈਦਾ ਕਰਨ ਵਾਲੀ ਮਸ਼ੀਨ ਜਾਂ ਫਿਰ ਡਰਾਵਾ ਦੇਣ ਵਾਲਾ ਡਰਨਾ? ਉਹ ਪਿਓ ਹੀ ਹੈ ਜੋ ਸੀਨਾ ਤਾਣ ਕੇ ਪਹਾੜ ਦੀ ਤਰ੍ਹਾਂ ਹਰ ਮੁਸੀਬਤ ਵਿੱਚ ਅੱਗੇ ਖੜਦਾ ਹੈ। ਹਰ ਮੋਰਚੇ ਦੇ ਵਿੱਚ ਪਹਿਲਾ ਮਰਜੀਵੜਾ, ਪਹਿਲਾ ਸ਼ਹੀਦ ਪਿਓ ਹੈ। ਉਸਦੇ ਹੁੰਦਿਆਂ ਅਸੀਂ ਬੇਫਿਕਰੇ ਜਿਹੇ ਘੋੜੇ ਵੇਚ ਕੇ ਸੌਂਦੇ ਹਾਂ। ਨਾ ਜਾਣੇ ਉਸਨੇ ਕਿੰਨੀਆਂ ਚਿੰਤਾ ਦਾ ਬੋਝ ਆਪਣੇ ਸਿਰ ਤੇ ਚੁੱਕਿਆ ਹੈ, ਕਿੰਨੇ ਝੋਰੇ ਉਸਦੇ ਮਨ ਵਿੱਚ ਹਨ, ਜਿਸ ਦੀ ਭਿਣਕ ਉਹ ਆਪਣੇ ਪਰਿਵਾਰ ਨੂੰ ਨਹੀਂ ਲੱਗਣ ਦਿੰਦਾ। ਕਿੰਨਾ ਕੁਝ ਬਲਦਾ, ਧੁਖਦਾ, ਤੜਫਦਾ, ਭਟਕਦਾ ਇੱਕ ਪਿਓ ਦੇ ਅੰਦਰ ਹੈ, ਜੋ ਕਿਸੇ ਹੋਰ ਦੇ ਹਿੱਸੇ ਕਦੇ ਆਇਆ ਹੀ ਨਹੀਂ। ਅੰਤ ਵਿੱਚ ਮੈਂ ਕਹਿਣਾ ਚਾਹੁੰਦੀ ਹਾਂ ਕਿ ਮਾਂ ਦੇ ਮਾਤਰਤਵ ਜਿੰਨਾ ਮਹਾਨ ਹੈ ਪਿਓ ਦਾ ਪਿਤਰਤਵ, ਕਿਉਂਕਿ ਮਾਂ ਤੇ ਪਿਓ ਰਲ ਕੇ ਹੀ ਤਾਂ ਬਣਦੇ ਹਨ ਸੰਪੂਰਨ, ਸੁਮੇਲ ਅਤੇ ਵਿਲੱਖਣ। ਅੰਤ ਵਿੱਚ ਆਪ ਸਭ ਜੀ ਨੂੰ ਪਿਤਾ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ।